ਏ ਆ ਦੋਸਤੋ ਕਬਾਡੀ ਦੇ ਸਟਾਰ ਖੜਾ ਰਹੀ ਸ਼ਿੱਲੂ ਦਾ ਘਰ ਕਦੇ ਕਮੀਜ਼ਾਂ ਨਹੀਂ ਹੁੰਦੀਆਂ ਸੀ ਪਾਣ ਨੂੰ ਤੇ ਹੁਣ ਕਰੇ 2.2 ਕਰੋੜ ਦੀਆਂ ਗੱਡੀਆਂ ਖੜੀਆਂ ਨੇ ਤੇ ਬਹੁਤ ਜਿਹੜੇ ਬੁਲਟ ਖੜੇ ਨੇ 59 11 ਟਰੈਕਟਰ ਸ਼ਿੱਲੂ ਨੇ ਹੁਣੇ ਜਿੱਤਿਆ ਸੀ ਕਮਾਲਪੁਰੇ ਤੋਂ ਤੇ ਬਾਕੀ ਜਿਹੜਾ ਸਕੋਰਪੀਓ ਗੱਡੀ ਤੇ ਇੱਧਰ ਜਿਹੜਾ ਪ੍ਰੀਤ ਟਰੈਕਟਰ ਖੜਿਆ ਹੈਗਾ ਕਿੱਥੋਂ ਕਿਹੜੀਆਂ ਚੀਜ਼ਾਂ ਜਿੱਤਿਆ ਨੇ ਆਪਾਂ ਸਾਰੀ ਗੱਲਬਾਤ ਕਰਦੇ ਆ ਤੇ ਸ਼ਿੱਲੂ ਨਾਲ ਵੀ ਜਣੀ ਮੁਲਾਕਾਤ ਕਰਾਵਾਂਗੇ ਲਓ ਜੀ ਦੋਸਤੋ ਅੱਜ ਕਬਾਡੀ ਖੜਾ ਰਹੀ ਸ਼ਿੱਲੂ ਦੇ ਘਰੇ ਆਏ ਆ ਸਸਰਗਰ ਜੀ ਠੀਕ ਆ ਜੀ

अच्छा ये गाड़ी पहला मान समान हुई थी ये मान समान से लेती थी ये पहला था ये गणितन से आ रहा ट्रैक्टर ये भी जीता हुआ है प्रीत ट्रैक्टर हां जी अच्छा कार ਵਿੱਚ ਕੌਣ ਕੌਣ ਆਈ ਉਹਨਾਂ ਦੇ हां जी ਉਹਨਾਂ ਦੇ ਘਰ ਵਿੱਚ ਕੌਣ ਕੌਣ ਹੈ ਰੁਕੋ ਹਾਂ ਦੋ ਬਾਈ ਹੈ ਮਨੀਸ਼ ਸਿੱਲੂ ਦੋਨੇ ਕਬੱਡੀ ਖੇਡਦੇ ਨੇ ਦੋਨੇ ਕਬੱਡੀ ਖੇਡਣ ਦੋ ਬਾਈ ਹੈ अच्छा मां ਹੈ ਪਪਾ ਹੈ ਜੋਕਰ اچھا ਜੀ ਦਾਦੀ ਵੀ ਹੈ ਠੀਕ ਹੈ ਜੀ ਤਾਊ ਹੈ ਉਹ ਤਾਂ ਪਰਿਵਾਰ ਦਾ ਵੱਡਾ ਹੈ ਨਾ ਜੋਕਰ اچھا ਜੀ ਦੋ ਸਿੱਲੂ ਦਾ ਪਿਤਾ ਜੀ ਹੈ ਨਾ ਉਸ ਪਰ ਦੋ ਲੜਕੇ ਹੈ ਦੋ ਲੜਕੇ ਹਾਂ ਜੀ ਦੋਨੋਂ ਕਬੱਡੀ ਖੇਡਦੇ ਛੋਟੇ ਹੁੰਦੇ ਖੇਡਦਾ ਸੀ ਕਬੱਡੀ ਕਿ ਹੁਣੀ ਵੱਡਾ ਵੇਖੋ ਵੱਡੀ ਖੇਡ ਲਾ ਜੀ ਨਹੀਂ ਸ਼ੀਲੂ ਛੋਟੇ ਹੁੰਦੇ ਖੇਡਦਾ ਹੁੰਦਾ ਸੀ ਕਬੱਡੀ ਕਿ ਹੁਣੀ ਖੇਡਣ ਲੱਗਿਆ ਕੌਣ ਸ਼ੀਲੂ ਬਚਪਨ ਤੋਂ ਖੇਡਦਾ ਸੀ ਕਬੱਡੀ ਸਰੂ ਸੇ ਮਤਲਬ ਕੋ ਵੱਡੀ ਮਾ ਜੀ ਅੱਛਾ ਹਾਂ ਜੀ ਪਹਿਲੇ ਇਸਨੇ ਕਬੱਡੀ ਕੇ ਉਹ ਥਾ ਸ਼ੌਕ ਕੇ ਅੱਛਾ ਬਹੁਤ ਵੱਡੀ ਮੈਚ ਖੇਡਦਾ ਰਾਇ ਇਹ ਹੋਰ ਤਾਂ ਨਹੀਂ ਕੋਈ ਵੱਡਾ ਖੜਾ ਨਹੀਂ ਪਹਿਲਾਂ ਤਾਂ ਨਹੀਂ ਹੋਇਆ ਇਸ ਪਿੰਡ ਦਾ ਕੋਈ ਨਹੀਂ ਆਜਾ ਸਰ ਅਸੀਂ ਛਿਲੂਏ ਹੈ ਨਾ ਹਾਂ ਜੀ ਆਜ ਕੇ ਦਿਨ ਛਿਲੂ ਛਿਲੂ ਹੋ ਰਹੀ ਹੈ ਜੀ ਹੂੰ ਅਰੋੜੀ ਕੁੱਟਣ ਵਾਲੀ ਮਸ਼ੀਨ ਕਹਿੰਦੇ ਪੰਜਾਬ ਵਿੱਚ ਆਹ ਆਹ ਰੋੜੀ ਕੱਟਣ ਵਾਲੀ ਮਸ਼ੀਨ ਹੈ ਨਾ ਹਾਂ ਜੀ ਹਾਂ ਜੀ ਸਾਡੇ ਪੰਜਾਬ ਚ ਕਾਫੀ ਨਾਮ ਹੈ ਛਿਲੂ ਦਾ ਹਾਂ ਜੀ ਸਾਰਾ ਵੀ ਜੀ ਸਾਰਾ ਵੀ ਆਸਟ੍ਰੇਲੀਆ ਸਾਰਾ ਵੀ ਜਾ ਰਿਹਾ ਹੈ ਮਤਲਬ ਹਾਂ ਹੁਣ ਹੀ ਖੇਡ ਕੇ ਆਇਆ ਸਾਰੇ ਪਾਸੇ ਗੜਾ ਦਾ ਹੁੜਾ ਹੈ ਮਤਲਬ ਅੱਛਾ ਹੀ ਬਹੁਤ ਵਧੀਆ ਖੇਡਦਾ ਹੈ

ਯਹਾਂ ਸੇ ਘੰਟਾ ਲੱਗਤਾ ਹੋਗਾ ਬਈ ਕੰਟਕ ਲੱਗਦਾ ਗਏ ਸੀ ਤੁਸੀਂ ਬਰਾਤ ਹੋਰ ਬਰਾਤ ਮੈਂ ਮੇਰੇ ਤੋਂ ਖੁਦ ਹੈ ਨਾ ਮੈਂ ਤਾਂ ਉਸਦਾ ਦਾਦਾ ਤੁਸੀਂ ਕੀ ਲੱਗਦੇ ਸੱਚ ਦਾਦਾ ਜੀ ਲੱਗੋ ਮੈਂ ਅੱਛਾ ਤੁਸੀਂ ਦਾਦਾ ਲੱਗਦੇ ਹੋ ਸ਼ਿੱਲੂ ਦੇ ਹਾਂ ਸ਼ਿੱਲੂ ਹੋਏ ਅੱਛਾ ਮੇਰਾ ਖੁਦ ਪਰਿਵਾਰ ਹੈ ਜੀ ਤੁਹਾਡਾ ਖੁਦ ਪਰਿਵਾਰ ਹੈ ਹਾਂ ਇਹ ਮਕਾਨ ਸਾਤਵਾਂ ਮਹਾਰਾ ਹੈ ਅੱਛਾ ਨਾਲ ਤੁਹਾਡਾ ਹੈ ਹਾਂ ਜੀ ਠੀਕ ਆ ਉਸਕੇ ਸਾਥ ਹੀ ਮੇਰਾ ਤੁਸੀਂ ਤਾਂ ਨਹੀਂ ਖੇਡੀ ਕਦੇ ਕਬੱਡੀ ਹਾਂ ਜੀ ਮੇਰਾ ਲੜਕਾ ਖੇਡਦਾ ਹੈ ਛੋਟਾ ਲੜਕਾ ਹੁਣੀ ਖੇਡਣ ਲੱਗਿਆ ਹੁਣ ਸ਼ਿੱਲੂ ਨੂੰ ਦੇਖ ਕੇ ਨਾ ਉਹ ਸਾਥ ਹੀ ਲੱਗੇ ਤੇ ਅਕੈਡਮੀ ਕਰਾਣੀ ਹੈ ਅੱਛਾ ਜੀ ਦੋਨੋਂ ਇਕੱਠੇ ਕਰਾਰਦੇ ਹੈ ਕਿੱਲੂ ਕੈਚਪ ਮ ਕੈਚਪ ਦਾ ਉਹ ਰੈੱਡ ਸੀ ਮੇਰਾ ਨਾਮ ਲੜਕਾ ਨਹੀਂ ਹੈ ਦੋ ਅੱਛਾ ਉਸ ਦਾ ਸੰਡੀ ਨਾਮ ਹੈ ਸੰਡੀ ਨਾਮ ਹਾਂ ਜੀ ਉਹ ਵੀ ਅੱਜ ਖੇਡਣ ਜਾ ਰਿਹਾ ਹੈ ਅੱਜ ਕਿੱਥੇ ਗਿਆ ਖੇਡਣ ਛਿਲੂ ਕਲੋਈ ਕਲੋਈ ਹਾਂ ਜੀ ਹਰਿਆਣੇ ਦੇ ਵਿੱਚ ਹੀ ਹਾਂ ਜੀ ਅਰੋਂ ਵੀ ਜਾਂ ਛੇ ਗੱਡੀ 'ਚ ਸਾਰਾ ਦਾ ਪੂਣਾ ਘੰਟਾ ਲੱਗਦਾ ਹੈ ਇਹ ਉਹ ਮੇਰੇ ਉਹ ਛੋਟਾ ਲੜਕਾ ਦੇਖਣੇ ਗਿਆ ਹੈ ਆਜਾਤੇ ਤਾਂ ਸਾਥ ਮੇ ਵੀ ਚਲੇ ਜਾਂਦੇ ਆ ਅੱਛਾ ਬੜੀਆ ਵਰਤਦਾ ਪਿਆਰ ਸਾਰਿਆਂ ਨਾਲ ਬੜੀ ਅਛੀ ਲੂ ਬਿਲਕੁਲ ਜੀ ਸਭ ਗੌਰਮੈਂਡ ਕਈ ਲੋਕ ਨਾ ਵੀ ਮਤਲਬ ਜਦੋਂ ਪੈਸਾ ਆ ਜਾਂਦਾ ਥੋੜਾ ਜਿਹਾ ਨਾ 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 ਕੋਈ ਬਾਤ ਨਹੀਂ ਐ ਤੇ ਤੂੰ ਚਲਦੀ ਰਹਤੀ ਲੋਗਾ ਕਿ ਨਹੀਂ ਨਹੀਂ ਬਾਤ ਪੜ ਗਈ ਕੋਈ ਪੈਸਾ ਦਾ ਘਮੰਡ ਨਹੀਂ ਹਦੀ ਅਛੇ ਪਿਆਰ ਸੇ ਮਤਲਬ ਸਭ ਸੇ ਅਸੂ ਅਸੂ ਗਾਏਗਾ ਦਾਦਾ ਜੀ ਕੀ ਹਾਲ ਹੈ ਮਖੋਲ ਕਰ ਲੇਗਾ ਚਪਟ ਜਾਏਗਾ ਮਤਲਬ ਇਹ ਮਤਲਬ ਮਖੋਲਿਆ ਹੈ ਹੈ ਬੱਚਾ ਉਮਰ ਕਿੰਨੀ ਕਿਹਾ ਉਹ ਉਮਰ ਤਾਂ ਉਸकी ਸਾਰੀ ਹੋਈ ਹੋਗੀ 20 ਸਾਲ ਦੀ 20 ਸਾਲ ਦੀ ਹਲੇ ਛੋਟਾ ਵਿਆਹ ਤਾਂ ਅਛੇ ਤੇ 12ਵੀਂ ਕਿ 12ਵੀਂ ਹੋਣੀ ਦਿੱਤੀ ਸੀ ਨਾ ਪੇਪਰ ਬੜੀ ਆਲਮਰਾਸ਼ੀ ਆ ਪਲੱਸ 2 ਵੀ ਹੋ ਗਈ ਜੀ ਹੁਣ ਪਿੱਛੇ ਜੀ ਕਰੀ ਸੀ ਨਾ ਆ ਪਿੱਛੇ ਕਰੀ ਸੀ ਉਹ ਫੋਨ 'ਉਮਾ ਵੀ ਆਈ ਸੀ ਹੋ ਗਿਆ ਸੀ ਪਾਸ ਆ ਜੀ ਬੜੀਆ ਹੋ ਗਿਆ ਅੱਛਾ ਤੇ ਅੰਦਰ ਉਹ ਦੇਖ ਲਈ ਥੋੜਾ ਬਹੁਤ ਹਾਂ ਦੇਖ ਲਈ ਜੀ ਦੇਖੋ ਠੀਕ ਆ ਦੇਖੋ ਦੇਖ ਲਈ ਜੀ ਇਹਦੇ ਤੋਂ ਲਓ ਜੀ ਇਹ ਆ ਕਬੱਡੀ ਖਿਡਾਰੀ ਸ਼ਿੱਲੂ ਦਾ ਘਰ ਪੁਰਾਣਾ ਘਰ ਤੁਸੀਂ ਦੇਖੋਗੇ ਯਾਰ ਬਿਲਕੁਲ ਜਿਹੜਾ ਨਾਜੁਕ ਜਿਹਾ ਸੀਗਾ ਬਿਲਕੁਲ ਜਿਹੜਾ ਆਪਾਂ ਵੀ ਕਹਿ ਦਈਏ ਨਾ ਇੱਕ ਅੱਧਾ ਕੰਮ ਰਿਆ ਜੀ ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਆ ਜਿਹੜਾ ਤੁਸੀਂ ਘਰ ਵੇਖ ਰਹੇ ਹੋ ਇਹ ਹੁਣ ਪਾਇ जानਦੀਆਂ ਤੁਸੀਂ ਹਰਿਆਣਾ ਪੰਜਾਬ ਦੇ ਸਾਰੇ ਕੀ ਦੀ ਪੂਰਾ ਨਾਮ ਹੈ ਸ਼ਿਲੂ ਦਾ ਹੁਣ ਬਾਹਰ ਵੀ ਖੇੜ ਕੇ ਆਇਗਾ ਤੇ ਬਹੁਤ ਵਧੀਆ ਨਾਮ ਹੈ ਹੈਨਾ ਮਿਹਨਤਾਂ ਨੂੰ ਜਿਹੜੇ ਫਲ ਲੱਗਦੇ ਹੁੰਦੇ ਨੇ ਹਾਂ ਉੱਪਰ ਦੇਖਣਾ ਲਓ ਉੱਪਰ ਚਲੇ ਚਲੋ ਉਪਰ ਵੀ ਦੇਖਾਂ ਨੇ ਪਿੰਡ ਵੀ ਦਿਖਾ ਦਾਂਗੇ ਨਾਲੇ ਤੇ ਆ ਥੱਲੋ ਸਾਨੂੰ ਦਿਖਾਤਾ ਆ ਜੋ ਉੱਪਰ ਚੱਲਦੇ ਨੇ ਤੇ ਉੱਪਰ ਉਹ ਦਿਖਾਣੇ ਆ ਬਾਈ ਸ਼ਿਲੂ ਦਾ ਜਿਹੜਾ ਮਕਾਨ ਹੈਗਾ ਤੇ ਇਹ ਤਕਰੀਬਨ 40 ਲੱਖ ਦਾ ਕਹਿੰਦਾ ਬਾਈ ਨੇ ਪਲਾਟ ਲਿਆ ਸੀ ਤੇ ਬਾਕੀ ਹੁਣ ਹੈ ਨਾ ਯਾਰ ਮਿਹਨਤ ਕੀਤੀ ਹੋਈ ਆ ਬੰਦੇ ਨੇ ਬਹੁਤ ਜ਼ਿਆਦੇ ਫੈਨ ਨੇ ਹੈ ਕਿ ਨਹੀਂ ਹੋਰ ਸਾਡੇ ਪੰਜਾਬ ਦੇ ਵਿੱਚ ਵਾਲਾ ਲੋਕ ਮੈਚ ਦੇਖਣ ਨਹੀਂ ਜਾਂਦੇ ਤੇ ਸ਼ਿੱਲੂ ਨਹੀਂ ਆਉਂਦਾ ਇਹ ਦੇਖੋ ਕੀ ਹੁਕਮ ਹਟ ਹੈ ਇਹ ਨਿਕਮਾ ਨਾ ਹੈ ਇਹ ਨਿਕਮਾ ਹੋਗਾ ਤੁਸੀਂ ਕੁਤਰਾ ਯਾਰਾ ਤੇ ਬੰਦ ਕਰੀਆ ਹੋਗਾ ਇਹ ਬਾਤ ਕੀ ਵੀ ਬਾਤ ਨੂੰ ਹੈ ਹਾਂਜੀ ਰੋਤਕ ਜਿਲ੍ਹਾ ਪੜਦਾ ਹੈ ਹਾਂਜੀ ਰੋਤਕ ਜੀ ਆਸ਼ੇ 10 ਕਿਲੋਮੀਟਰ ਹੈ 10 ਕਿਲੋਮੀਟਰ ਹੈ ਤੋਂ ਰੌਤਕ ਜ਼ਿਲ੍ਹੇ ਦੇ ਵਿੱਚ ਬਾਹੂ ਅਕਬਰ ਪਿੰਡਾ ਬਾਈ ਸ਼ੀਲੂ ਦਾ ਤੇ ਤੁਸੀਂ ਦੇਖ ਲਓ ਪੱਲੇ ਵਗੈਰਾ ਬਾਈ ਨਾ ਜਿਹੜਾ ਆਪਣੀ ਮਿਹਨਤ ਦੇ ਨਾਲ ਸਾਰਾ ਕੁਝ ਹੈ ਨਾ ਕਰਿਆਗਾ ਕਬੱਡੀ ਕਿਡਨੀ ਗੜਾ ਸੌਖੀ ਹੁੰਦੀ ਆ ਖਰਾਕਾਂ ਨੇ ਤੇ ਜਿਹੜੀਆਂ ਖਾਣੀਆਂ ਪੈਂਦੀਆਂ ਹੁੰਦੀਆਂ ਨੇ ਸਭ ਤੋਂ ਵੱਡੀ ਮਿਹਨਤ ਹੁੰਦੀ ਆ ਨਾ ਵੀ ਮਿਹਨਤ ਵੀ ਕਰਨੀ ਜਿਹੜੀ ਸੌਖੀ ਨਹੀਂ ਹੁੰਦੀ ਤੇ ਪੰਜਾਬ ਵਿੱਚ ਮੈਂ ਕਹਿੰਦਾ ਬਹੁਤ ਜ਼ਿਆਦਾ ਵੱਡਾ ਨਾਮ ਹੈ ਸ਼ੀਲੂ ਦਾ ਅੱਛਾ ਹੀ ਨਾਲ ਵਾਲਾ ਆਪਣਾ ਹੀ ਆ ਹੀ ਆਪਣੇ ਸਾਥ ਵਿੱਚ ਲੱਗਦਾ ਇਹ ਪਲਾਟ ਹੈ ਨਾ ਇਹ ਹਾਂਜੀ ਇਹ ਪੰਜਾਬੀ ਘਟਾ ਇਹ ਮੋਲ ਲਿਆ ਥਾ ਇੱਥੇ ਇਹ ਮਕਾਨ ਆਪਣਾ ਸਾਰਾ ਏ ਬਾਈ ਸ਼ਿੱਲੂ ਦੇ ਦਾਦਾ ਜੀ ਨੇ ਤੇ ਨਾਲ ਦੀ ਘਰ ਹੈਗਾ ਹੈ ਨਾ ਤੇ ਵਧੀਆ ਜਿਹੜਾ ਪਿਆਰ ਹੈ ਨਾ ਉਹ ਵੀ ਸ਼ਿੱਲੂ ਦਾ ਤੇ ਜਿਹੜੇ ਬੁਲਟ ਵਗੈਰਾ ਮੋਟਰਸਾਈਕਲ ਜਿੱਤੇ ਹੋਏ ਨੇ ਉਧਰ ਘਰ ਤੇ ਖੜੇ ਨੇ ਹਾਂ ਉਹ ਘਰ ਪਰ ਦੇਖ ਲਿਓ ਵੀ ਉਧਰ ਜਾ ਕੇ ਹਾਂ ਦੇਖ ਲਿਓ ਚਲੋ ਚਲੋ ਜੀ ਦਿਖਾਈਏ ਕੋਈ ਤੇ ਸੋਨੂੰ ਜਿਹੜਾ ਪੁਰਾਣਾ ਘਰ ਦਿਖਾਉਣਾ ਹੈ ਸ਼ਿੱਲੂ ਦਾ ਪਹਿਲਾਂ ਤੁਸੀਂ ਆਹ ਡਾਇਰੈਕਟਰ ਦੇਖੋ ਹੁਣੇ ਜਿਹੜਾ ਕਮਾਲਪੁਰੇ ਤੋਂ ਬਾਈ ਸ਼ਿੱਲੂ ਨੇ ਜਿੱਤਿਆ ਸੀਗਾ ਤੇ ਆ ਪਿੱਛੇ ਤੁਸੀਂ ਵੇਖਿਆ ਹੋਣਾ ਤਾਂ ਜੱਗੂ ਹਕਮ ਵਾਲੇ ਨਾਲ ਜਿਹੜਾ ਫਾਈਨਲ ਦੇ ਮੈਚ ਦੇ ਵਿੱਚ ਜਿਹੜਾ ਆ ਮਤਲਬ ਗੁੰਡਿਆਂ ਦੇ ਸਿੰਘ ਫਸੇ ਸੀ ਕਾਫੀ ਤੇ ਉੱਥੋਂ ਜਿੱਤਿਆ ਹੋਇਆ ਸੀ ਤੇ ਇਧਰ ਜਿਹੜੀ ਸਕੋਰਪੀਓ ਗੱਡੀ ਖੜੀ ਆ ਉਹ ਬਾਈ ਨੂੰ ਜਿਹੜੀ ਸਨਮਾਨ ਦੇ ਵਿੱਚ ਮਿਲੀ ਸੀ ਕੰਬਾਈਨਾ ਬੁਲਟ ਮੋਟਰਸਾਈਕਲ ਤੇ ਇਨਾਮ ਬਹੁਤ ਕੁਝ ਬਾਈ ਨੇੜਾ ਜਿੱਤਿਆ ਹੋਇਆ ਤੇ ਆਹ ਪ੍ਰੀਤ ਟਰੈਕਟਰ ਹੈ ਜਿਹੜਾ ਬਾਈ ਨੂੰ ਪਿੱਛੇ ਜੀ ਪਹਿਲਾਂ ਜਿੱਤਿਆ ਸੀ ਪਿਛਲੀ ਵਾਰੀ ਤੇ ਆਹ ਜਿਹੜੀ ਸਕੋਰਪੀਓ ਗੱਡੀ ਬਾਈ ਨੂੰ ਜਿਹੜੀ ਸਨਮਾਨ ਦੇ ਵਿੱਚ ਮਿਲੀ ਸੀ ਨਾ ਬੇ ਪੈਨਲਟੀ ਆਫ ਨਿਊਜ਼ੀਲੈਂਡ ਚ ਖੇਡਦਾ ਸੀ ਬਾਈ ਤੇ ਜਿਹੜੀ ਸਨਮਾਨ ਦੇ ਵਿੱਚ ਸ਼ਿੱਲੂ ਨੂੰ ਸਕੋਰਪੀਓ ਗੱਡੀ ਤੇ ਮਿਲੀ ਸੀਗੀ ਤੇ ਆਜੋ ਸ਼ਿੱਲੂ ਦੇ ਜਿਹੜੇ ਪੁਰਾਣੇ ਘਰ ਤੇ ਆ ਬਾਈ ਸ਼ਿੱਲੂ ਦਾ ਪੁਰਾਣਾ ਘਰ ਜਿੱਥੇ ਉਹ ਰਹਿੰਦਾ ਸੀਗਾ ਹੁਣ ਵੀ ਇੱਥੇ ਹੀ ਰਹਿੰਦਾ ਕਿਉਂਕਿ ਦੂਜਾ ਘਰ ਜਿਹੜਾ ਕੰਪਲੀਟ ਨਹੀਂ ਹੋਇਆ ਇੱਥੇ ਹੀ ਰਹਿੰਦਾ ਤੁਸੀਂ ਵੇਖ ਲਓ ਇੱਕ ਬਹੁਤ ਵੱਡਾ ਸਟਾਰ ਹੈ ਜਿਹੜਾ ਹਾਲੇ ਵੀ ਇੱਥੇ ਹੀ ਰਹਿੰਦਾ ਹੈਗਾ ਤੇ ਆ ਬੁਲਟ ਜਿਹੜੇ ਬਾਈ ਨੇ ਜਿੱਤੇ ਹੋਏ ਨੇ ਇਨਾਮ ਦੇ ਵਿੱਚ ਤੇ ਹਾਲੇ ਵੀ ਜਿਹੜਾ ਇੱਦੀ ਖੜਾਏ ਨੇ ਕਾਫੀ ਟਾਈਮ ਹੋ ਗਿਆ ਜਿੱਤਿਆ ਨੂੰ ਤੇ ਬਿਲਕੁਲ ਜਿਹੜਾ ਇਧਰ ਐਵੇਂ ਖੜਾ ਰਖੇ ਨੇ ਨਾ ਤੇ ਲਾਈਟ ਵੀ ਜਗਦੀ ਹੈ ਚਾਬੀ ਵਿੱਚੇ ਪਈਆਂ ਨੇ ਦੋਵੇਂ ਬੁਲਟਾਂ ਨਹੀਂ ਆ ਤੇ ਇਧਰ ਜਿਹੜੇ ਢੋਲ ਵਗੈਰਾ ਬਾਈ ਦੇ ਜਿਵੇਂ ਤੁਸੀਂ ਘਰ ਵੇਖ ਲਓ ਜੰਮੀ ਜਿਹੜਾ ਸਿੰਪਲ ਜਿਹਾ ਘਰ ਆ ਲਾਈਵ ਚੱਲ ਰਹੀ ਸ਼ਿੱਲੂ ਦਾ ਮੈਂ ਚੱਲ ਰਹੀ ਹਾਂ ਉਹਨਾਂ ਇੰਸਟਾ ਤੀਸਰਾ ਨੰਬਰ ਹੈ ਸ਼ਿੱਲੂ ਦਾ ਤੀਜਾ ਮੈਂ ਸ਼ਿੱਲੂ ਦਾ ਹੈ ਹਾਂ ਡੇਟ ਕੱਢ ਦੇ ਅੱਛਾ ਜੀ ਰੋਜ਼ ਦੇਖਦੇ ਹਾਂ ਰੋਜ਼ ਅੱਛਾ ਐ ਲਾਈਵ ਚੱਲਦੀ ਹੈ ਹਰਿਆਣੇ ਦੀ ਕਬੱਡੀ ਇੱਥੇ ਹਾਂ ਠੀਕ ਹੈ ਜੀ ਇਹ ਬਾਜਾ ਵਾ ਸ਼ਿੱਲੂ ਵੀ ਇੱਥੇ ਆ ਰਹੇ ਨੇ ਤਾਂ ਕਿ ਪਰਾਂ ਜੀ ਅੱਛਾ ਜੀ ਨਹੀਂ ਉ ਜਦੋਂ ਆਊਗਾ ਇੱਧਰ ਆਊਗਾ ਕਿ ਵਰਲੇ ਕਰ ਇੱਥੇ ਆਊਗਾ ਥੋੜੇ ਦਾ ਕੋਲ ਹੀ ਬੈਠੇ ਰਹਿੰਦਾ ਨਾ ਥੋੜੇ ਲੱਵੀ ਬੈਠੇ ਰਹਿੰਦਾ ਸ਼ਿੱਲੂ ਹਾਂ 100 200 ਇਹ ਕੋਈ ਨਹੀਂ ਛਕਦਾ ਆਇਆ ਪਾਸੇ ਅੱਛਾ ਜੀ ਇਹ ਆ ਤੇ ਆ ਬਾਪੂ ਨੇ ਜਿਹੜਾ ਆਪਣੀ ਦੁਕਾਨ ਦੇ ਉੱਪਰ ਸ਼ੀਲੂ ਦਾ ਪੋਸਟਰ ਵੀ ਲਗਾ ਹੋਇਆ ਬਹੁਤ ਵੱਡਾ ਤੇ ਆ ਵੇਖੋ ਤੁਸੀਂ ਇੱਥੋਂ ਜਿਹੜੇ ਸਾਰੇ ਲੋਕ ਜਿਹੜੇ ਪਿਆਰ ਕਰਦੇ ਆ ਸ਼ੀਲੂ ਦੇ ਇਹਨਾਂ ਨਾਲ ਹੀ ਵਧੀਆ ਹੱਸਦਾ ਖੇਡਦਾ ਸਾਰਾ ਦਿਨ ਬਾਬੇ ਨੇ ਦੱਸਿਆ ਵੀ ਇੱਥੇ ਜਿਹੜਾ ਬੈਠਾ ਰਹਿੰਦਾ ਕੋਈ ਉਹਦੇ ਵਿੱਚ ਗਮਾਨ ਨਹੀਂ ਹੈ ਗਿਆ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਨਸੀਬ ਚਮਕ ਦੇ ਅਤੇ ਕਿਸਮਤ ਬਦਲ ਦੇ ਥੇੜਨੀ ਲਾਤੀ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹਾਲ ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ ਲਵ ਮੈਰਿਜ ਵਸ਼ੀਕਰਨ ਕਰਵਾਉਣਾ ਜਾਤੂੜਵਾਣਾ ਸਤਨ ਦੁਸ਼ਮਨ ਦਾ ਖਾਤਮਾ ਪਤੀ ਪਤਨੀ ਚ ਝਗੜਾ ਤਲਾਕ ਕੇਸ ਵਿਦੇਸ਼ ਚ ਪੱਕੇ ਹੋਣਾ ਕਰਜ਼ਾ ਮੁਕਤੀ ਔਲਾਦ